ਚਟਣੀ ਕੁੱਟਦੀ ਆ ਮੈਂ ਤਾਂ। ਚ ਪਾ ਲਿਆ ਅਦਰਕ, ਹਰੀ ਮਿਰਚ, ਧਨੀਆ ਇਹ 'ਚ ਪਾ ਲਿਆ, ਮਿਰਚ ਪਾ ਲਈ, ਫਿਰ ਪਾਉਣੀ ਆ, ਪਾਉ ਨੂਣ।
ਅੱਜ ਤਾਂ ਅਸੀਂ ਲਾਲ ਟਮਾਟਰ ਲਿਆਉਂਦੇ।
ਲਓ ਜੀ, ਚਟਣੀ ਕੁੱਟੀ ਗਈ, ਵਿੱਚ ਪਾ ਲਈ ਸ਼ੱਕਰ। ਸ਼ੱਕਰ ਪਾ ਕੇ ਖਾਂਦੇ ਆਪਾਂ, ਬੈਸਟ ਹੀ। ਜੇ ਮਿਰਚ ਲੱਗੀ ਤਾਂ ਮੱਖਣੀ ਪਾ ਲਾਂਗੇ, ਨਹੀਂ ਚੱਲ ਘਿਓ ਪਾ ਲਾਂਗੇ। ਚਟਣੀ ਆਪਣੀ ਤਿਆਰ ਆ, ਖਾਈ ਜਾਂਦੀ ਆ, ਵਧੀਆ ਲੱਗਦੀ ਆ। ਅਚਾਰ ਨਾਲੋਂ ਚਟਣੀ ਵਧੀਆ, ਟੇਸਟੀ। ਚੱਕੋ ਤੇ ਖਾਓ। ਜੇ ਹੁਣ ਦੁਪਹਿਰੇ ਚਾਹ ਪਾਣੀ ਨਾਲ ਰੋਟੀ ਖਾਣੀ, ਉਹ ਵੀ ਵਧੀਆ, ਮੌਜਾਂ ਨੇ। ਤਿਆਰ ਆ, 2-3 ਦਿਨ ਆਰਾਮ ਨਾਲ ਖਾਵਾਂਗੇ, ਮੌਜਾਂ ਹੀ ਮੌਜਾਂ ਲੱਗ ਗਈਆਂ। ਅਦਰਕ ਪਾ ਲਿਆ, ਪਿਆਜ਼ ਪਾ ਲਿਆ, ਹਰੀ ਮਿਰਚ ਪਾ ਲਈ ਤੇ ਸ਼ੱਕਰ ਪਾ ਲਈ। ਚਲੋ ਜੀ, ਹੁਣ ਢੱਕਦਾ ਇਹਨੂੰ। ਆਥਣੇ ਜਦੋਂ ਰੋਟੀ ਖਾਵਾਂਗੇ ਉਦੋਂ ਖਾ ਲਾਂਗੇ। ਹੁਣ ਤਿਆਰ ਆ ਸਮਾਨ, ਆਪਾਂ ਚੱਲੀਏ ਧਾਰਾਂ ਕੱਢਣ, ਨਿਬੇੜ ਲਈਏ ਧਾਰਾਂ ਦਾ, ਫਿਰ ਆਉਂਦੇ ਹਾਂ, ਮਿਲਦੇ ਹਾਂ ਤੁਹਾਨੂੰ। ਲਓ ਜੀ, ਤੇਲ ਕਰ ਲਿਆ ਗਰਮ ਆਪਾਂ ਨੇ, ਪੂਰਾ ਰਿੱਝ ਗਿਆ। ਹੁਣ ਪਾ ਦਈਏ ਇਹਦੇ 'ਚ ਜੀਰਾ। ਪੈਣ ਲੱਗ ਗਏ ਪੜਾਕੇ। ਜੀਰਾ ਪਾ ਲਿਆ। ਜੀਰਾ ਪਾ ਕੇ ਹੁਣ ਪਾਈਏ ਇਹਦੇ 'ਚ ਪਿਆਜ਼, ਹਰੀ ਮਿਰਚ, ਅਦਰਕ।
ਪਿਆਜ਼, ਹਰੀ ਮਿਰਚ, ਅਦਰਕ ਭੁੰਨਦੇ ਹਾਂ ਹੁਣ ਇਹਨੂੰ ਪਹਿਲਾਂ। ਲੋ ਜੀ, ਮਸਾਲਾ ਭੁੰਨ ਕੇ ਚਲੀ ਗਈ ਸੀਗੀ ਮੈਂ ਲਾ ਕੇ, ਮੱਝਾਂ 'ਚ ਚਲੀ ਗਈ ਸੀ ਧਾਰਾਂ ਕੱਢਣ। ਤੇ ਹੁਣ ਗਰਮ ਕਰੀਏ, ਹੁਣ ਸਿੱਟੀ ਇਹਦੇ ਵਿੱਚ, ਇਹ ਮਿਕਸ ਕਰੀਏ ਨਾਲੇ ਨਾਲੇ ਕਰਦੀ ਹਾਂ ਆਲੂ ਮਸਾਲੇ 'ਚ, ਫਿਰ ਪਾਉਂ ਗੋਭੀ। ਕੱਚੀ ਨੇ ਇਹ, ਫਿਰ ਇਕੱਠੀ ਪਾ ਦੇਣੀ ਆ। ਲੋ ਜੀ, ਆਲੂ ਦਾ ਫਰਾਈ ਕਰਤੇ, ਹੁਣ ਗੋਭੀ ਪਾ ਦਈਏ ਥੋੜ੍ਹੇ ਜਿਹੇ। ਗੋਭੀ ਪਾ ਕੇ ਫਿਰ ਕਰਦੇ ਹਾਂ ਮਿਕਸ। ਹੁਣ ਗੋਭੀ ਕਰ ਦਈਏ ਮਿਕਸ, ਰਲਾ ਦਈਏ ਇਹਨੂੰ ਚੰਗੀ ਤਰ੍ਹਾਂ, ਫਿਰ ਢੱਕ ਦਿੰਦੇ ਹਾਂ। ਇਹਨੇ ਧਨੀਆ ਧੋਣੇ ਆ, ਫਿਰ ਨਾਲੇ ਧਨੀਆ ਪਾ ਦਾਂਗੇ ਤੇ ਸਬਜ਼ੀ ਆਪਣੀ ਤਿਆਰ ਹੈ, ਰਿੱਝ ਗਈ। ਤੇ ਲੋ ਜੀ, ਮਿਕਸ ਕਰ ਦਈਏ ਇਹਨੂੰ, ਧਨੀਆ ਧੂਨੀਆ ਧੋਵਾਂਗੇ। ਨਾ ਮਹਾ ਤੀ ਧਨੀਆ ਵੀ ਪਾ ਦੇਣੀ ਆ ਹੁਣ, ਨਿਬੇੜ ਦੇਣੀ ਆ, ਰਿੱਝ ਜੂ ਨਾਲੇ ਗੋਭੀ ਨਾਲੇ ਧਨੀਆ ਇਕੱਠਾ ਹੀ ਮਿਕਸ ਹੋ ਜੂ। ਢੱਕ ਦੇਣੀ ਆ, ਹੌਲੀ ਹੌਲੀ ਰਿੱਝੀ ਜਾਊ। ਧੋ ਕੇ ਸਵਾਰ ਕੇ। ਮਾਣੋ ਬਿੱਲੀਆਂ ਉਹ ਬੈਠੀਆਂ ਨੇ ਟਾਕੀ 'ਚ। ਲਓ ਜੀ, ਸਬਜ਼ੀ ਆਪਣੀ ਤਿਆਰ ਆ, ਰੋਟੀ ਲਾਂਗੇ ਫੇਰ 7 ਕੁ ਵਜੇ, ਜਦੋਂ ਖਾਣੀ ਹੋਲ ਤਾਂ ਦੁੱਧ ਮਿਲਣਗੇ, ਆ ਕੇ ਪਾਉਣਗੇ। ਸਬਜ਼ੀ ਘੱਟ ਕਰ ਦਈਏ ਹੁਣ ਆਪਾਂ, ਹਨਾ, ਢੱਕ ਦਈਏ ਇਹਨੂੰ, ਘੱਟ ਕਰਦਾ।
ਕਿਲੋ ਕਿਲੋ।
ਇੱਥੇ ਰੱਖ ਢੱਕਣ ਜਿੰਦਾ। ਟਿਕ ਜਾਂਦਾ ਨਾ, ਖੁੱਲ੍ਹ ਜਾਂਦਾ।